ਕਰਦਾ ਮੁੱਕਦੇ ਨਿਸ਼ਾਨ ਦੀ ਕੁਲੇਰ ਬਾਬਿਆ, ਮੁੱਕ ਗਿਆ ਫਲ, ਮੁੱਕ ਗਿਆ ਹੁਣ, ਮੁੱਕ ਗਿਆ ਤੇਰਾ ਇੱਕ ਤੇਲ ਬਾਬਿਆ।
ਲੈ ਵੀ ਸਾਥੀਓ, ਆਪਣਾ ਸੋਨਾਲੀਕਾ D I ਪੰਜਾਹ ਦੂਰੀ ਵਾਰ ਹਲ ਮਾਰਨ ਤੇ ਵਿਜੇ ਕੁਮਾਰ ਜੀ ਲੱਗ ਰਹੇ ਨੇ, ਕਿਉਂਕਿ ਦੂਰ ਕਰਨ ਲੱਗ ਗਏ ਬਾਈ। ਆਪਾਂ ਡੈਕ ਦੇ ਉੱਪਰ ਅਮਰਜੀਤ ਸੰਧੂ ਧੂਰੀ ਵਾਲਾ ਚੱਲਣ ਲੱਗ ਰਿਹਾ ਜੀ, ਕਿਉਂਕਿ ਬਹੁਤ ਹੀ ਪੁਰਾਣੇ ਜੋ ਕਿ ਗੀਤ ਨੇ, ਉਹ ਬਹੁਤ ਹੀ ਆਨੰਦ ਤੇ ਸੱਭਿਆਚਾਰਕ ਗੀਤ ਹੁੰਦੇ ਨੇ ਜੀ। ਕਈ ਬੰਦੇ ਇਹਨਾਂ ਨੂੰ ਕਹਿੰਦੇ ਵੀ ਇਹ ਗੀਤ ਮਾੜੇ ਨੇ, ਗੀਤ ਇਹ ਗ- ਗੰਦੇ ਨੇ।
ਸੂਰਤ ਅੱਧ ਪੈਰੇ ਆਈ।
ਸੋਹਣੀ ਰੰਗ ਚੋਵੇ ਨੀ, ਤੇਰਾ ਵਾਲ ਵਿੰਗਾ ਨਾ ਹੋਵੇ ਨੀ, ਤੇਰੀ ਆਈ ਮੈਂ ਮਰ ਜਾਂ, ਨੀ ਤੇਰੀ ਆਈ ਮੈਂ ਮਰ ਜਾਂ। ਏ ਬੰਦ ਬੋਤਲੇ।
ਨਾ ਮਾਰ ਵੇ।
ਬਿੱਲੋ ਤੈਨੂੰ ਸਾਡੇ ਦਿਲਾਂ ਦੀ ਕੀ ਸਾਰ ਨੀ।
ਪਹਿਲਾਂ ਸੁਹਾਗਾ ਮਾਰਾਂਗੇ ਆਪਾਂ।
ਕਿੱਥੇ ਭੱਜ ਜੇਂਗੀ ਜਾਨ ਛੁਡਾ ਕੇ, ਪੁੱਠਾ ਪੰਗਾ ਲੈ ਲਿਆ ਜੱਟੀਏ। ਐਵੇਂ ਬੋਕ ਦੇ ਸਿੰਘਾਂ ਨੂੰ ਹੱਥ ਲਾ ਕੇ, ਪੁੱਠਾ ਪੰਗਾ ਲੈ ਲਿਆ।
ਖੜਿਆਂ ਦਾ ਭੋਗ ਛੇੜ ਕੇ ਵੇ ਮੈਂ ਫਸ ਗਈ ਛੁਡਾਈ ਜੱਟਾ ਕੇ, ਖੜਿਆਂ ਦਾ ਭੋਗ ਛੇੜ।
ਸੌ ਵਾਰੀ ਆਖਿਆ ਸੀ ਤੈਨੂੰ ਛੱਡੂ ਰੰਗ ਵਿਖਾ ਕੇ, ਪੁੱਠਾ ਪੰਗਾ ਲੈ ਲਿਆ ਜੱਟੀਏ। ਐਵੇਂ ਬੋਕ ਦੇ ਸਿੰਘਾਂ ਨੂੰ ਹੱਥ ਲਾ ਕੇ, ਪੁੱਠਾ ਪੰਗਾ ਲੈ ਲਿਆ ਜੱਟੀਏ।
ਮੌਤ ਦੇ ਮੂੰਹ ਵਿੱਚ ਫਸੀ ਹੋਈ ਨੂੰ ਮਸ਼ਕਰੀਆਂ ਨਾ ਕਰਵੇ, ਮੌਤ ਦੇ ਮੂੰਹ ਵਿੱਚ ਫਸੀ ਹੋਈ ਨੂੰ ਮਸ਼ਕਰੀਆਂ ਨਾ ਕਰਵੇ।
ਓਹੋ
ਜੇ ਦੋ ਝੁੱਟਾ ਹੋਰ ਮਾਰਦਾ ਮੈਂ ਜਾਊਂਗੀ ਮਰਵੇ। ਅੱਖਾਂ ਮੂਹਰੇ ਜਾਣ ਕਿਸੇ ਦੀ ਕੀ ਮਿਲ ਜੂ ਤੜਪਾ ਕੇ, ਖੜਿਆਂ ਦਾ ਭੋਗ ਖੇਡ ਕੇ ਵੇ ਮੈਂ।
ਕੌਣ ਮੌਤ ਨੂੰ ਮਾਸੀ ਆਖੇ, ਕੌਣ ਬੋਕ ਨੂੰ ਛੇੜੇ? ਕੌਣ ਮੌਤ ਨੂੰ ਮਾਸੀ ਆਖੇ, ਕੌਣ ਬੋਕ ਨੂੰ ਛੇੜੇ? ਤੈਨੂੰ ਛੱਡ ਕੇ ਮੈਨੂੰ ਪੈ ਜਾਊ ਜੇ ਮੈਂ ਹੋਇਆ ਨੇੜੇ। ਵਧੀ ਹੋਈ ਤਾਂ ਆਪੇ ਤੈਨੂੰ ਹੋਵੇਗਾ ਰੱਬ ਆ ਕੇ, ਪੁੱਠਾ ਪੰਗਾ ਲੈ ਲਿਆ ਜੱਟੀਏ।
ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਸਾਰੇ ਠੀਕ ਠਾਕ ਹੋਵੋਗੇ ਅਤੇ ਅੱਜ ਆਪਾਂ ਪਹੁੰਚੇ ਆਪਣੇ ਖੇਤ ਦੇ ਵਿੱਚ, ਜਿੱਥੇ ਤੁਹਾਨੂੰ ਦਿਖਾਵਾਂਗੇ। ਸਾਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਹੋ। ਜੋ ਕਿ ਕਿਸਾਨ ਵੀਰੋ, ਕਣਕ ਦਾ ਸੀਜ਼ਨ ਚੱਲ ਰਿਹਾ ਹੈ। ਕਣਕ, ਤੂੜੀ ਆਦਿ ਸਮਾਨ, ਸਰੋਂ ਸਰੋਂ ਕਿਸਾਨ ਵੀਰ ਸਾਂਭ ਚੁੱਕੇ ਨੇ ਤੇ ਕਣਕ ਤੇ ਤੂੜੀ ਦਾ ਪੂਰਾ ਸੀਜ਼ਨ ਚੱਲ ਰਿਹਾ, ਜੋ ਕਿ ਸਿਰਫ ਦੋ ਤਿੰਨ ਦਿਨਾਂ ਦਾ ਸੀਜ਼ਨ ਰਹਿ ਗਿਆ। ਲਗਾਤਾਰ ਕਿਸਾਨ ਵੀਰ ਆਪਣੋ ਆਪਣੇ ਘਰਾਂ ਦੇ ਵਿੱਚ, ਬਜ਼ੁਰਗ, ਨੌਜਵਾਨ ਖੇਤਾਂ ਦੇ ਵਿੱਚ ਆਪਣੀ ਕਣਕ ਤੂੜੀ ਸਾਂਭ ਰਹੇ ਨੇ ਅਤੇ ਜੋ ਕਿ ਮਜ਼ਦੂਰ ਵੀ ਕੋਈ ਤੂੜੀ ਪਾਉਣ ਤੇ ਲੱਗਿਆ ਹੋਇਆ ਹੈ, ਕੋਈ ਕਿਸੇ ਮਸ਼ੀਨ ਨਾਲ ਲੱਗਿਆ ਹੋਇਆ ਹੈ, ਵੱਖ-ਵੱਖ ਕੰਮਾਂ ਤੇ ਆਪਣੀ ਮਜ਼ਦੂਰੀ ਕਰ ਰਹੇ ਨੇ ਤੇ ਕਿਸਾਨ ਵੀਰ ਵੱਖ-ਵੱਖ ਜਗ੍ਹਾ ਤੇ ਆਪੋ ਆਪਣਾ ਖੇਤਾਂ ਦੇ ਵਿੱਚ ਕਣਕ ਤੂੜੀ ਸਾਂਭ ਰਹੇ ਨੇ। ਅਤੇ ਅੱਜ ਆਪਣਾ ਵਾਹਣ ਕਾਫੀ ਘੱਟੋ ਘੱਟ ਸੋਲਾਂ ਸਤਾਰਾਂ ਦਿਨਾਂ ਬਾਅਦ ਅੱਜ ਬੱਤ ਆਇਆ, ਜਿਹਦੇ ਵਿੱਚ ਅੱਜ ਦਾ ਦਿਨ ਥੋੜਾ ਜਿਹਾ ਅਸੀਂ ਨੇ ਜ਼ਿਆਦਾ ਟਪਾਇਆ ਤਾਂ ਕਿ ਰੁੱਖਾ ਵਾਹਣ ਕਰਿਆ, ਜਿਹਦੇ ਵਿੱਚ ਆਪਾਂ ਅੱਜ ਬੀਜਾਂਗੇ ਮੂੰਗੀ। ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਤੁਸੀਂ ਦੇਖ ਚੁੱਕੇ ਹੋ, ਜਿੱਥੋਂ ਆਪਾਂ ਨੇ ਚਾਰ ਸੌ ਛੇ ਸੁਪਰ ਮੂੰਗੀ ਦਾ ਬੀਜ ਲਿਆਂਦਾ ਜੀ। ਕਹਿੰਦੇ ਬਹੁਤ ਹੀ ਵਧੀਆ ਬੀਜ ਹੈ। ਬਾਕੀ ਤੁਸੀਂ ਵੀਡੀਓ ਤੇ ਜਿਸ ਤਰ੍ਹਾਂ ਦਾ ਬੀਜ ਹੋਊਗਾ, ਤੁਹਾਨੂੰ ਵੀਡੀਓ ਨੂੰ ਐਂਡ ਤੱਕ ਦੇਖਦੇ ਰਿਹਾ ਕਰੋ। ਅਗਲੀਆਂ ਵੀਡੀਓ ਦੇ ਵਿੱਚ ਆਪਾਂ ਬੀਜ ਨੂੰ ਬੀਜਣ ਤੋਂ ਲੈ ਕੇ ਵੱਢਣ ਤੱਕ ਦਾ ਦਿਖਾਵਾਂ ਵੀ ਕਿੰਨੇ ਦਿਨਾਂ ਦੇ ਵਿੱਚ ਇਹ ਮੂੰਗੀ ਦਾ ਬੀਜ ਤਿਆਰ ਹੁੰਦਾ ਜੀ। ਚਾਰ ਸੌ ਛੇ ਸੁਪਰ ਬੀ ਮੂੰਗੀ ਦਾ, ਜੋ ਕਿ ਹਾਈਬ੍ਰਿਡ ਬੀ ਹੈ, ਕਹਿੰਦੇ ਸੱਠ ਦਿਨਾਂ ਵਾਲਾ, ਸੱਠੀ ਕਿਹਾ ਵੀ ਜਾਂਦਾ ਪੰਜਾਬੀ 'ਚ ਇਹਨੂੰ ਸੱਠੀ ਕਿਹਾ ਜਾਂਦਾ, ਤਾਂ ਕਿ ਇਹ ਸੱਠ ਦਿਨਾਂ ਦੇ ਵਿੱਚ ਕਹਿੰਦੇ ਪੱਕ ਜਾਂਦਾ ਹੈ। ਜਿਸ ਦੇ ਵਿੱਚ ਆਪਾਂ ਅੱਜ ਤੋਂ ਸ਼ੁਰੂ ਕਰਾਂਗੇ। ਅੱਜ ਦਾ ਦਿਨ ਤੁਹਾਨੂੰ ਦੱਸੀਏ ਕਿ ਇੱਕੀ ਤਰੀਕ ਆ, ਚੌਥਾ ਮਹੀਨਾ ਦੋ ਹਜ਼ਾਰ ਚੌਵੀ, ਦਿਨ ਐਤਵਾਰ ਹੈ। ਐਤਵਾਰ ਵਾਲੇ ਦਿਨ ਆਪਾਂ ਸ਼ਾਮ ਨੂੰ ਚਾਰ ਸਵਾ ਚਾਰ ਦਾ ਟਾਈਮ ਹੋ ਚੁੱਕਿਆ ਸ਼ਾਮ ਦਾ ਐਤਵਾਰ ਦਾ, ਜਿਸ ਦੇ ਵਿੱਚ ਆਪਣੇ ਵਿਜੇ ਕੁਮਾਰ ਜੀ ਆਪਣੇ ਟਰੈਕਟਰਾਂ ਦੇ ਨਾਲ ਦੂਰੀ ਵਾਰਾ ਹਲਾਂ ਨਾਲ ਆਪਾਂ ਨੇ ਇਹ ਵਾਹਣ ਤਿਆਰ ਕਰਿਆ, ਕਿਉਂਕਿ ਤੁਹਾਨੂੰ ਦਿਖਾਉਂਦੇ ਆ ਵੀਡੀਓ ਤੇ ਆ ਜਾਓ, ਕਿ ਦੂਹਰਾ ਕਰਨ ਤੇ ਆਪਾਂ ਵਾਹਣ ਨੂੰ ਤਿਆਰ ਹੋ ਚੁੱਕੇ ਆ। ਥੋੜਾ ਥੋੜਾ ਰੁੱਖਾ ਵਾਹਣ ਜ਼ਰੂਰ ਦਿਖ ਰਿਹਾ, ਜਿੱਥੇ ਆਪਾਂ ਨੇ ਰੇਹ ਪਾਈ ਸੀ ਰੂੜੀ ਦੀ, ਕਿਉਂਕਿ ਦੇਸੀ ਰੇਹ ਪਾਈ ਹੈ ਇਹਦੇ ਵਿੱਚ ਆਪਾਂ ਨੇ ਇੱਕ ਕਿੱਲੇ ਦੇ ਵਿੱਚ ਛੇ ਟਰਾਲੀਆਂ ਗਊਆਂ ਦੀ ਰੇਹ ਪਾਈ ਆ ਸਪੈਸ਼ਲ ਗਊਸ਼ਾਲਾ ਦੇ ਵਿੱਚੋਂ, ਜਿਸ ਦੇ ਵਿੱਚ ਅੱਜ ਪੰਦਰਾਂ ਸੋਲਾਂ ਦਿਨਾਂ ਬਾਅਦ ਵਾਹਣ ਬੱਤ ਹੋਇਆ। ਜਿੱਥੇ ਜਿੱਥੇ ਰੇਹ ਦੀ ਜ਼ਿਆਦਾ ਢੇਰੀ ਬਣੀ ਹੋਈ ਸੀ, ਉਹ ਥੋੜਾ ਜਿਹਾ ਗਿੱਲਾ ਹੈ, ਬਾਕੀ ਵਾਹਣ ਜਮਾ।
ਸੁੱਕ ਬਰੂਰਾ ਹੋ ਚੁੱਕਿਆ ਬਾਣ, ਤਾਂ ਕਰਕੇ ਆਪਾਂ ਇਹਦੇ ਵਿੱਚ ਮੂੰਗੀ ਬੀਜਣ ਤੇ ਹੋ ਸਕਦਾ ਜੇ ਅੱਜ ਟਾਈਮ ਰਹਿ ਗਿਆ ਅੱਜ ਬੀਜਾਂਗੇ, ਨਹੀਂ ਸੋਮਵਾਰ ਨੂੰ ਸਵੇਰੇ ਆਪਾਂ ਮੂੰਗੀ ਮਸ਼ੀਨ ਨਾਲ ਬੀਜਾਂਗੇ ਇੱਕ ਕਿੱਲੇ ਦੇ ਵਿੱਚ। ਤੇ ਕਿਸਾਨ ਵੀਰੋ, ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿੰਦੇ ਰਿਹਾ ਕਰੋ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓ ਆਪਾਂ ਵਧੀਆ ਵਧੀਆ ਤੁਹਾਨੂੰ ਦਿਖਾਉਂਦੇ ਰਹੀਏ। ਤੇ ਆਜੋ ਦਿਖਾਉਂਦੇ ਆ ਤੁਹਾਨੂੰ ਅਗਲਾ। ਧੰਨਵਾਦ ਸਾਥੀਓ। ਲੈ ਵੀ ਸਾਥੀਓ, ਆਪਣਾ ਸੋਨਾਲੀਕਾ ਡੀ I ਪੰਜਾਹ ਦੂਰੀ ਵਾਰ ਹਲ ਮਾਰਨ ਤੇ ਵਿਜੇ ਕੁਮਾਰ ਜੀ ਲੱਗ ਰਹੇ ਨੇ, ਕਿਉਂਕਿ ਦੂਰ ਕਰਨ ਲੱਗ ਗਏ ਬਾਈ ਆਪਾਂ। ਡੈਕ ਦੇ ਉੱਪਰ ਅਮਰਜੀਤ ਸੰਧੂ ਧੂਰੀ ਵਾਲਾ ਚੱਲਣ ਲੱਗ ਰਿਹਾ ਜੀ, ਕਿਉਂਕਿ ਬਹੁਤ ਹੀ ਪੁਰਾਣੇ ਜੋ ਕਿ ਗੀਤ ਨੇ ਉਹ ਬਹੁਤ ਹੀ ਆਨੰਦ ਤੇ ਸੱਭਿਆਚਾਰਕ ਗੀਤ ਹੁੰਦੇ ਨੇ ਜੀ। ਕਈ ਬੰਦੇ ਇਹਨਾਂ ਨੂੰ ਕਹਿੰਦੇ ਵੀ ਇਹ ਗੀਤ ਮਾੜੇ ਨੇ, ਗੀਤ ਇਹ ਗੰਦੇ ਨੇ। ਦੇਖੋ, ਹੋ ਸਕਦਾ ਵੀ ਗੰਦੇ ਹੋਣ, ਪਰੰਤੂ ਜੋ ਗੀਤਾਂ ਦੇ ਵਿੱਚ ਗਾਇਆ ਗਿਆ ਤਾਂ ਉਹ ਅੱਜ ਦੇ ਜ਼ਮਾਨੇ ਦੇ ਵਿੱਚ ਉਹ ਟਾਈਮ ਚੱਲ ਰਿਹਾ ਹੈ, ਆਉਣ ਵਾਲਾ ਸਮਾਂ, ਕਿਉਂਕਿ ਸਿਆਣੇ ਤੋਂ ਸੁਣਦੇ ਆ ਕਹਿੰਦੇ ਇਦੋਂ ਵੀ ਭਿਆਨਕ ਆਉਣ ਵਾਲਾ ਹੈ। ਚਲੋ, ਜੋ ਬੰਦੇ ਦੀ ਕਿਸਮਤ ਦੇ ਵਿੱਚ ਪ੍ਰਮਾਤਮਾ ਨੇ ਲਿਖਿਆ ਉਹ ਹਰ ਹੀਲੇ ਬੰਦੇ ਨੂੰ ਭੋਗਣਾ ਪੈਂਦਾ। ਬਾਕੀ ਜਿੰਨਾ ਕੁ ਤੁਸੀਂ ਬਚ ਕੇ ਰਹੋ ਓਨਾ ਕੁ ਬਚ ਕੇ ਰਹੋ, ਤਾਂ ਕਿ ਆਪਾਂ ਅੱਜ ਆਪਣੇ ਖੇਤ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਨਾਲ, ਪਰਮਾਤਮਾ ਦੀ ਮਿਹਰ ਦੇ ਨਾਲ ਆਪਾਂ ਮੂੰਗੀ ਦੀ ਤਿਆਰੀ ਕਰ ਰਹੇ ਹਾਂ। ਤੇ ਬਹੁਤ ਵਧੀਆ। ਵੈਸੇ ਤਵੀਆਂ ਨਾਲ ਵਾਹੁਣਾ ਸੀ, ਤਵੀਆਂ ਨਾਲ ਆਪਾਂ ਨੇ ਜਾਣ ਕੇ ਨਹੀਂ ਵਾਹਿਆ, ਤਾਂ ਕਿ ਪਹਿਲਾਂ ਇਹ ਲੱਗਦਾ ਸੀ ਵੀ ਗਿੱਲ ਹੈ। ਵੈਸੇ ਹਲਾਂ ਨਾਲ ਠੀਕ ਹੁੰਦਾ ਬਾਣ, ਸੁਹਾਗਾ ਮਾਰ ਕੇ ਇਹ ਪੂਰਾ ਵਧੀਆ ਹੋ ਜਾਣਾ। ਤੇ ਇੱਧਰ ਇਹ ਤੂੜੀ ਵਾਲਾ ਭਾਈ ਫਿਰਦਾ ਜੱਟ, ਖੇਤਾਂ ਦੇ ਵਿੱਚ ਗੇੜੇ ਮਾਰਦਾ, ਭੀਮ ਸਿੰਘ ਆ ਇਹ ਬਾਈ ਜੱਟ ਹੈ ਸਾਡੇ ਪਿੰਡ ਦਾ, ਜੋ ਕਿ ਜਿਹਨੇ ਤੂੜੀ ਕਰਵਾਉਣੀ ਹੋਵੇ, ਕਈ ਘਰਾਂ ਦੇ ਤਾਂ ਇਹ ਤੂੜੀ ਕਰ ਚੁੱਕੇ ਆ, ਕਈਆਂ ਦੇ ਕਰਨ ਵਾਸਤੇ ਤਿਆਰ ਹੈ, ਮਸ਼ੀਨ ਵਾਲੇ ਕੋਲੇ ਗੇੜਾ ਮਾਰਦਾ। ਇੱਕ ਬਾਈ ਦੀ ਹੋਰ ਸਿਫਤ ਹੈ, ਕਿਉਂਕਿ ਬਹੁਤ ਵਧੀਆ ਆਪਣੇ ਤਰੀਕੇ ਦੇ ਨਾਲ ਦੂਰ ਕਰ ਰਿਹਾ। ਤੇ ਆਜੋ ਵੀ ਸਾਥੀਓ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਦਿਆ ਕਰੋ ਤੇ ਲਾਈਕ ਸ਼ੇਅਰ ਵੀਡੀਓ ਨੂੰ ਜਰੂਰ ਕਰ ਦਿਆ ਕਰੋ। ਤੁਹਾਡਾ ਆਪਣਾ ਚੈਨਲ Jaggi Motovlog, ਜਿਨ੍ਹਾਂ ਨੇ ਅਜੇ ਤੱਕ ਸਾਥੀ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਸਬਸਕ੍ਰਾਈਬ ਕਰ ਲੈਣ ਅਤੇ ਹਰ ਇੱਕ ਵੀਡੀਓ ਨੂੰ ਤੁਸੀਂ ਲਾਈਕ ਸ਼ੇਅਰ ਕਰਦੇ ਰਿਹਾ ਕਰੋ। ਤੁਹਾਡਾ ਆਪਣਾ ਚੈਨਲ ਦੂਰੀ ਵਾਰ ਕਹਿੰਦੇ ਆ Jaggi Motovlog ਜੀ। ਆਜੋ ਵੀ ਸਾਥੀਓ, ਤੇ ਅੱਗੇ ਆਪਾਂ ਤੁਹਾਨੂੰ ਹੁਣ ਮੂੰਗੀ ਬੀਜਦੀ ਦਿਖਾਵਾਂਗੇ। ਧੰਨਵਾਦ ਸਾਥੀਓ।
ਵੀਰ ਕਰਦਾ ਮੁੱਕਦੇ ਨਿਸ਼ਾਨ ਦੀ ਗੁਲੇਰ ਬਾਬਿਆ, ਮੁੱਕ ਗਿਆ ਫਲ ਮੁੱਕ ਗਿਆ, ਹੁਣ ਮੁੱਕ ਗਿਆ ਤੇਰਾ ਇੱਕ ਤੇਲ ਬਾਬਿਆ।
You cannot keep a beast away from its hunting ground. The street lives in its D N A.